ਐਡਮਿੰਟਨ ਸ਼ਹਿਰ ਤੋਂ ਮੈਂ ਜਸਪ੍ਰੀਤ ਕੌਰ ਏਸ਼ੀਆ ਟੀਵੀ ਦੇਖਣ ਵਾਲੇ ਸਭ ਦਰਸ਼ਕਾਂ ਦਾ ਨਿੱਘਾ ਹੱਥ ਜੋੜ ਕੇ ਸਵਾਗਤ ਕਰਦੀ ਹਾਂ। ਅੱਜ ਦਾ ਜਿਹੜਾ ਆਪਾਂ ਵਿਸ਼ਾ ਲੈ ਕੇ ਆਏ ਹਾਂ, ਇਹ ਹੈਗਾ ਆ ਜੀ ਮਾਂ ਤੇ ਸਮਰਪਿਤ, ਮਾਂ ਦਿਵਸ ਨੂੰ ਸਮਰਪਿਤ। ਮਈ ਮਹੀਨੇ ਦਾ ਇੱਕ ਦਿਨ ਚੁਣਿਆ ਜਾਂਦਾ ਹੈ ਜੀ, ਜਿਹਨੂੰ ਮਾਂ ਦਿਵਸ, ਮਦਰਸ ਡੇ ਦੇ ਨਾਲ ਕਿਹਾ ਜਾਂਦਾ ਹੈ। ਸੋ ਇਸ ਵਾਰੀ ਦੋ ਹਜ਼ਾਰ ਪੱਚੀ ਦੇ ਵਿੱਚ ਗਿਆਰਾਂ ਮਈ ਦਿਨ ਐਤਵਾਰ ਨੂੰ ਆਪਾਂ ਸਾਰੀ ਦੁਨੀਆ ਤੇ ਮਾਂ ਦਿਵਸ ਮਨਾ ਰਹੇ ਹਾਂ। ਮੇਰੇ ਹਿਸਾਬ ਦੇ ਨਾਲ ਮਾਂ ਜਿਹੜਾ ਇੱਕ ਵਰਡ ਹੈ, ਇੱਕ ਸ਼ਬਦ ਹੈ, ਇਹ ਆਪਣੇ ਆਪ 'ਚ ਸੰਪੂਰਨ ਆ। ਇਹਨੂੰ ਕਿਸੇ ਵੀ ਐਕਸਪਲੇਨੇਸ਼ਨ ਦੀ ਜ਼ਰੂਰਤ ਨਹੀਂ ਹੈਗੀ ਵੀ ਜਿੱਦਾਂ ਆਪਾਂ ਗੱਲ ਕਰੀਏ ਵੀ ਕਿਸੇ ਹੋਰ ਰਿਸ਼ਤੇ ਨੂੰ ਆਪਾਂ ਐਕਸਪਲੇਨ ਕਰਨਾ ਹੋਵੇ, ਆਪਾਂ ਨੂੰ ਦੱਸਣਾ ਪੈਂਦਾ ਆ ਵੀ ਇਹ ਫਲਾਣੇ ਦੇ ਫਲਾਣੇ ਨੂੰ ਚਾਚੀ ਕਹਿੰਦੇ ਨੇ, ਦਾਦੀ, ਮਾਸੀ, ਸਾਰਾ ਸਭ ਰਿਸ਼ਤਿਆਂ ਨੂੰ ਐਕਸਪਲੇਨ ਕਰਨਾ ਪੈਂਦਾ। ਇੱਕ ਮਾਂ ਸ਼ਬਦ ਐਸਾ ਹੈ ਜੋ ਕਿ ਇੱਕ ਨਵੇਂ ਜੰਮੇ ਬੱਚੇ ਤੋਂ ਲੈ ਕੇ ਉਹ ਬਹੁਤ ਹੀ ਕਲੀਅਰ ਹੁੰਦਾ ਹੈ ਕਿ ਹਾਂ, ਇਹ ਮਾਂ ਹੈ। ਤੇ ਮਾਂ ਵਰਗਾ ਮੀਤ ਨਾ ਕੋਈ ਤੇ ਮਾਂ ਵਰਗੀ ਅਸੀਸ ਨਾ ਕੋਈ। ਬੱਚੇ ਦੇ ਜਨਮ ਤੋਂ ਲੈ ਕੇ ਉਸ ਇਨਸਾਨ ਦੇ ਅੱਤ ਜ਼ਿੰਦਗੀ ਤੱਕ ਵੀ ਵੀ ਉਹ ਚੀਜ਼ ਕਿੰਨੀ ਮਾਂ ਇੱਕ ਇੰਪੋਰਟੈਂਟ ਰੋਲ ਪਲੇ ਕਰਦੀ ਆ। ਵੀ ਆਪਾਂ ਹੁਣ ਜਦੋਂ ਕਿ ਮੈਂ ਇਸ ਉਮਰ 'ਚ ਆ ਚੁੱਕੀ ਆ ਜਿੱਥੇ ਮੈਂ ਖੁਦ ਮਾਂ ਆ, ਬਟ ਅੱਜ ਦੀ ਤਰੀਕ 'ਚ ਵੀ ਮੈਨੂੰ ਆਪਣੀ ਮਾਂ ਦੀ ਸਲਾਹ ਦੀ ਹਰ ਚੀਜ਼ 'ਚ ਜ਼ਰੂਰਤ ਪੈਂਦੀ ਆ, ਚਾਹੇ ਉਹ ਕੁਕਿੰਗ ਨੂੰ ਲੈ ਕੇ ਹੋਵੇ, ਚਾਹੇ ਸੋਸ਼ਲ ਆਪਾਂ ਜਿੰਨੇ ਕੋਈ ਚੱਕਰ ਪੈ ਜਾਂਦਾ ਰਿਸ਼ਤੇਦਾਰਾਂ ਦੇ ਨਾਲ, ਇਹਦੇ ਨਾਲ, ਉਹਦੇ ਨਾਲ, ਇੱਥੋਂ ਤੱਕ ਕਿ ਮੈਂ ਆਪਦੇ ਬੱਚੇ ਨੂੰ ਵੀ ਕੋਈ ਚੀਜ਼ ਸਿਖਾਉਣੀ ਆ, ਸਮਝਾਉਣੀ ਆ, ਉਦੋਂ ਵੀ ਮੈਂ ਆਪਣੀ ਮਾਂ ਦੀ ਸਲਾਹ ਲੈਂਦੀ ਆ। ਸੋ ਜਿੱਥੇ ਇੰਨੇ ਇਹ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਆਪਾਂ ਨਹੀਂ ਟਾਈਮ ਦੇ ਪਾਉਂਦੇ ਕਦੇ ਕਦੇ ਮਾਂ, ਦੇਖੋ ਕਈਆਂ ਨੇ ਏਦਾਂ ਹੀ ਕਹਿਣਾ ਹੈ ਵੀ ਸਾਰੀ ਸਾਰਾ ਸਾਲ ਹੀ ਮਾਵਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਤੇ ਕਰੀਦੀ ਵੀ ਹੈ, ਬਣਦੀ ਹੈ, ਸਭ ਦੀ ਜ਼ਿੰਮੇਵਾਰੀ ਹੈ ਇਹ ਚੀਜ਼। ਬਟ ਇੱਕ ਦਿਨ ਜਿਹੜਾ ਮੈਂਸ਼ਨ ਕਰ ਦਿੱਤਾ ਗਿਆ ਆ, ਉਦੋਂ ਨੂੰ ਆਪਾਂ ਹਰ ਬੰਦਾ ਇਹ ਆਪਣਾ ਵੱਧ ਤੋਂ ਵੱਧ ਜ਼ੋਰ ਲਾਉਂਦਾ ਆ ਕਿ ਆਪਾਂ ਆਪਣੀਆਂ ਮਾਵਾਂ ਨੂੰ ਵਧੀਆ ਫੀਲ ਕਰਾਈਏ, ਸਪੈਸ਼ਲ ਫੀਲ ਕਰਾਈਏ। ਦੇਖੋ ਜਦੋਂ ਆਪਾਂ ਰੋਟੀ ਟੁੱਕ ਦੇ ਚੱਕਰ ਦੇ ਵਿੱਚ ਦੇਸੋਂ ਪਰਦੇਸ ਆ ਗਏ ਆ, ਬੱਚੇ ਦੂਰ ਰਹਿੰਦੇ ਨੇ, ਮਾਵਾਂ ਦੂਰ ਰਹਿੰਦੀਆਂ, ਬਟ ਉਹ ਇੱਕ ਖਾਸ ਦਿਨ ਉਹ ਤਾਂ ਆਪਾਂ ਖਾਸ ਬਣਾ ਸਕਦੇ ਆ ਨਾ ਆਪਣੇ ਮਾਵਾਂ ਲਈ। ਸੋ ਜੇ ਮੈਂ ਕਹਾਂ ਕਿ ਮੈਂ ਇੱਕ ਬਹੁਤ ਸਟਰੋਂਗ ਵੂਮਨ ਆ, ਉਹ ਮੈਂ ਕਹੂੰਗੀ ਵੀ ਮੈਂ ਤਾਂ ਆ ਸਟਰੋਂਗ ਵੂਮਨ ਕਿਉਂਕਿ ਮੈਨੂੰ ਇੱਕ ਸਟਰੋਂਗ ਵੂਮਨ ਨੇ ਪਾਲਿਆ ਪੋਸਿਆ ਤੇ ਐਡਾ ਕੀਤਾ ਹੈ। ਸੋ ਉਹਦੇ ਪਿੱਛੇ ਵੀ ਮੇਰੀ ਮਾਂ ਦਾ ਹੀ ਹੱਥ ਹੈ।
ਸੋ ਮੈਂ ਇੱਕੋ ਹੀ ਗੱਲ ਕਹੂੰਗੀ, ਆਈ ਲਵ you ਮਮ, ਤੇ ਦੁਨੀਆ ਤੇ ਸਾਰੀਆਂ ਮਾਵਾਂ ਨੂੰ ਬਹੁਤ ਬਹੁਤ ਪਿਆਰ। ਤੇ ਆਓ ਇਸ ਵਾਰੀ ਆਪਾਂ ਸਾਰੇ ਜਾਣੇ ਆਪਣੀਆਂ ਮਾਵਾਂ ਨੂੰ ਬਹੁਤ ਸਪੈਸ਼ਲ ਫੀਲ ਕਰਾਈਏ ਤੇ ਉਹਨਾਂ ਨੂੰ ਅਹਿਸਾਸ ਦਵਾਈਏ ਕਿ ਅਸੀਂ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਹਾਂ, ਜਿੱਥੇ ਕਿ ਕਈ ਵਾਰੀ ਆਪਾਂ ਇਸ ਚੀਜ਼ ਨੂੰ ਫॉर ਗ੍ਰਾਂਟਡ ਲੈ ਜਾਂਦੇ ਵੀ ਯਾਰ ਇਹ ਤੇ ਮੰਮੀ ਆ, ਮੰਮੀ ਕਿਹੜਾ ਗੁੱਸਾ ਕਰ ਲੈਣ ਲੱਗੀ ਆ ਜਾਂ ਕਿੱਦਾਂ, ਬਟ ਨਹੀਂ, ਹਰ ਰਿਸ਼ਤੇ ਨੂੰ ਸਪੈਸ਼ਲ ਫੀਲ ਕਰਾਉਣਾ ਬਹੁਤ ਜ਼ਰੂਰੀ ਆ। ਸੋ ਸਭ ਮਾਵਾਂ ਨੂੰ ਮੇਰੇ ਵੱਲੋਂ ਹੈਪੀ ਮਦਰਸ ਡੇ। ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਆਬਾਦ ਰਹੋ।